ਬੀਤੇ ਦਿਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਗੰਨੇ ਦੇ ਸੀਜ਼ਨ ਦੀ ਬਕਾਇਆ 61 ਰੁਪਏ ਦੇ ਤਕਰੀਬਨ 93 ਕਰੋੜ ਰੁਪਏ ਦੀ ਅਦਾਇਗੀ ਅਤੇ ਸਹਿਕਾਰੀ ਖੰਡ ਮਿਲਾਂ ਦੀ ਕਰੀਬ 120 ਕਰੋੜ ਰੁਪਏ, ਫਗਵਾੜਾ ਮਿਲ ਦੀ ਪਿਛਲੀ ਬਕਾਇਆ 27 ਕਰੋੜ ਰੁਪਏ ਦੀ ਬਕਾਇਆ ਰਾਸ਼ੀ ਹਾਲੇ ਤੱਕ ਵੀ ਸਰਕਾਰ ਨੇ ਜਾਰੀ ਨਹੀਂ ਕੀਤੀ, ਜਿਸ ਦੇ ਸਬੰਧ ਵਿੱਚ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਉਹ 18 ਤਰੀਕ ਤੋਂ ਡੀਸੀ ਦਫ਼ਤਰਾਂ ਦੇ ਬਾਹਰ ਧਰਨਾ ਲਗਾਉਣਗੇ ਤੇ ਜੇਕਰ ਫਿਰ ਵੀ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਉਹ 21 ਨਵੰਬਰ ਤੋਂ ਨੈਸ਼ਨਲ ਹਾਈਵੇ ਅਤੇ ਰੇਲ ਰੋਕੂ ਅੰਦੋਲਨ ਸ਼ੁਰੂ ਕਰ ਦੇਣਗੇ।
ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰ
ਕੀ ਮਾਮਲਾ?
ਦੇਖੋ, ਮਾਮਲਾ ਇਸ ਤਰ੍ਹਾਂ ਵੀ ਗੰਨਾ ਕਿਸਾਨਾਂ ਦੀਆਂ ਆਪਦੀਆਂ ਸਮੱਸਿਆਵਾਂ ਆ। ਸਾਡਾ ਪਿਛਲਾ 2024 ਤੇ 25 ਦਾ ਬਕਾਇਆ ਹਾਲ ਤੱਕ ਜਿਹੜਾ ਸਹਿਕਾਰੀ ਮਿੱਲਾਂ ਦਾ, ਜਿਹੜਾ ਸਰਕਾਰ ਨੇ ਟੋਟਲ 401 ਰੁਪਈਆ ਦੇਣਾ ਆ, ਉਹ ਕਰੀਬ 120 ਕਰੋੜ ਰੁਪਈਏ ਦੇ ਕਰੀਬ ਹੈਗਾ ਆ। ਤਾਂ ਜਿਹੜੀਆਂ ਪ੍ਰਾਈਵੇਟ ਮਿੱਲਾਂ ਦਾ, ਜਿਹੜਾ ਸਰਕਾਰ ਨੇ ਪ੍ਰਾਈਵੇਟ ਮਿੱਲਾਂ ਨੂੰ ਸਬਸਿਡੀ ਦੇਣੀ ਸੀ 61 ਰੁਪਏ ਦੇ ਹਿਸਾਬ ਨਾਲ, ਉਹ ਕਰੀਬ 92 93 ਕਰੋੜ ਰੁਪਏ ਦੇ ਕਰੀਬ, ਉਹ ਵੀ ਕਿਸਾਨਾਂ ਦਾ ਦੇਣਾ ਆ ਸਰਕਾਰ ਨੇ, ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਔਰ ਦੂਜੀ ਵੱਡੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਵੀ ਫਸਲ ਦੀ ਬਿਜਾਈ ਹੁੰਦੀ ਆ, ਚਾਹੇ ਉਹ ਕਣਕ ਆ, ਝੋਨਾ ਆ, ਮੱਕੀ ਆ, ਕੁਛ ਵੀ ਆ, 23 ਫਸਲਾਂ ਤੇ ਸਰਕਾਰ ਐਮਐਸਪੀ ਤੈਅ ਕਰਦੀ ਆ ਬਿਜਾਈ ਤੋਂ ਪਹਿਲਾਂ। ਪਰ ਗੰਨੇ ਦੀ ਫਸਲ ਇੱਕ ਇਹੋ ਜਿਹੀ ਹੈ, ਜਦੋਂ ਪੱਕ ਕੇ ਤਿਆਰ ਹੋ ਜਾਂਦੀ ਹੈ ਤੇ ਉਦੋਂ ਉਹਦੇ ਰੇਟ ਦਾ ਰੌਲਾ ਪੈਂਦਾ ਆ, ਉਦੋਂ ਉਹਦਾ ਰੇਟ ਤੈਅ ਕੀਤਾ ਜਾਂਦਾ ਆ। ਧਰਨੇ ਲੱਗਦੇ, ਮੁਜ਼ਾਹਰੇ ਕਰਦੇ ਆ, ਫਿਰ ਸਰਕਾਰ ਜਾਗਦੀ ਆ ਤੇ ਫਿਰ ਉਹਦਾ ਰੇਟ ਤੈਅ ਕਰਦੀ ਆ। ਪਹਿਲੀ ਗੱਲ ਤਾਂ ਸਾਡੀ ਮੰਗ ਇਹ ਹੈ ਕਿ ਜਦੋਂ ਗੰਨੇ ਦੀ ਬਿਜਾਈ ਹੋਵੇ, ਉਦੋਂ ਰੇਟ ਜਿਹੜਾ ਤੈਅ ਕੀਤਾ ਜਾਵੇ ਬਾਕੀ ਫਸਲਾਂ ਵਾਂਗੂ, ਤਾਂ ਜੋ ਜਿਹਨੇ ਫਸਲ ਬੀਜਣੀ ਬੀਜੇ, ਜਿਹਨੇ ਫਸਲ ਨਹੀਂ ਬੀਜਣੀ ਨਾ ਬੀਜੇ, ਕੋਈ ਕਿਸਾਨ ਦੁਚਿੱਤੀ ਦੇ ਵਿੱਚ ਨਾ ਫਸੇ। ਇੱਕ ਤਾਂ ਸਾਡੀ ਮੰਗ ਇਹ ਹੈਗੀ ਹੈ। ਦੂਜੀ ਮੰਗ ਇਹ ਹੈਗੀ ਆ ਕਿ ਕੇਂਦਰ ਸਰਕਾਰ ਨੇ 15 ਰੁਪਏ ਐਫਆਰਪੀ ਜਿਹੜਾ ਆ ਉਹ ਵਧਾ ਦਿੱਤਾ, ਪੰਜਾਬ ਸਰਕਾਰ ਨੇ ਇੱਕ ਵੀ ਰੁਪਈਆ ਨਹੀਂ ਵਧਾਇਆ। ਪਿਛਲੇ ਸਾਲ 401 ਰੁਪਈਆ ਜਿਹੜਾ ਆ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਕਿ 401 ਰੁਪਈਆ ਦਵਾਂਗੇ, ਤੇ ਉਹ ਇਸ ਸਾਲ ਦਾ ਜਿਹੜਾ ਇੱਕ ਵੀ ਰੁਪਈਆ ਉਹਨਾਂ ਨੇ ਵਧਾਇਆ। ਸਾਡੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਆ 470 ਰੁਪਏ ਆ ਲਾਗਤ ਮੁੱਲ। ਅਸੀਂ ਸਰਕਾਰ ਦੇ ਮਾਹਰਾਂ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਬੈਠ ਕੇ ਮੀਟਿੰਗਾਂ ਵੀ ਕੀਤੀਆਂ, ਉਹਨਾਂ ਨੂੰ ਦੱਸਿਆ ਵੀ, ਉਹਨਾਂ ਨੂੰ ਸਮਝਾਇਆ ਵੀ, ਉਹਨਾਂ ਨੂੰ ਪਤਾ ਵੀ ਹੈ, ਪਰ ਸਾਡੀ ਲਾਗਤ ਮੁੱਲ ਹੋਣ ਦੇ ਬਾਵਜੂਦ ਵੀ ਸਾਨੂੰ ਰੇਟ ਘੱਟ ਦਿੱਤਾ ਜਾਂਦਾ। ਸੋ ਸਾਡੀ ਇਸ ਵਾਰ ਦੀ ਮੰਗ ਹੈਗੀ ਹੈ ਕਿ ਅਸੀਂ 500 ਰੁਪਈਆ ਜਿਹੜਾ ਗੰਨੇ ਦਾ ਰੇਟ ਜਿਹੜਾ ਉਹ ਲੈਣਾ ਆ, ਉਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਔਰ ਤੀਸਰੀ ਵੱਡੀ ਗੱਲ ਇਹ ਹੈਗੀ ਆ ਕਿ ਜਿਹੜਾ ਮਿੱਲਾਂ ਚੱਲਣ ਦਾ ਨੋਟੀਫਿਕੇਸ਼ਨ ਅੱਜ ਤੱਕ ਜਾਰੀ ਨਹੀਂ ਕੀਤਾ ਇਹਨਾਂ ਨੇ, ਉਹਦਾ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਸ਼ੂਗਰ ਕੇਨ ਕੰਟਰੋਲ ਬੋਰਡ, ਇੱਕ ਬੋਰਡ ਬਣਾਇਆ ਹੁੰਦਾ ਸਰਕਾਰ ਵੱਲੋਂ, ਉਹ ਅਪ੍ਰੈਲ ਦੇ ਵਿੱਚ ਉਹਦੀ ਮਿਆਦ ਪੁੱਗ ਚੁੱਕੀ ਹੈ, ਖਤਮ ਹੋ ਚੁੱਕਾ ਆ, ਉਹਦਾ ਗਠਨ ਨਹੀਂ ਕੀਤਾ। ਜਿੰਨਾ ਚਿਰ ਉਹਦਾ ਗਠਨ ਨਹੀਂ ਹੁੰਦਾ, ਉਨਾ ਚਿਰ ਜਿਹੜੀ ਆ ਇਹ ਸ਼ੂਗਰ ਕੇਨ ਕੰਟਰੋਲ ਬੋਰਡ ਦੀ ਮੀਟਿੰਗ ਨਹੀਂ ਹੁੰਦੀ ਤੇ ਸਰਕਾਰ ਕੋਈ ਭਾਅ ਨਿਸ਼ਚਿਤ ਨਹੀਂ ਕਰ ਸਕਦੀ।
ਸੋ ਇੱਕ ਇਹ ਵੱਡੀ ਨਲਾਇਕੀ ਹੈ, ਮੈਂ ਕਹਿੰਦਾ, ਪੰਜਾਬ ਸਰਕਾਰ ਦੀ। ਪਹਿਲਾਂ ਤਾਂ ਉਹਦਾ ਬੋਰਡ ਦਾ ਗਠਨ ਕਰੇ। ਦੂਜੀ ਗੱਲ, ਪਿਛਲੇ ਸਾਲ ਦਾ ਜੇ 24-25 ਦੀ ਗੱਲ ਕਰੀਏ, ਸਾਡੇ ਕੋਲ ਨੋਟੀਫਿਕੇਸ਼ਨ ਦੀਆਂ ਕਾਪੀਆਂ ਹੈਗੀਆਂ। 6 ਤਰੀਕ ਨੂੰ ਸ਼ੂਗਰ ਕੇਨ ਕੰਟਰੋਲ ਬੋਰਡ ਦੀ ਮੀਟਿੰਗ ਵੀ ਹੋ ਗਈ ਸੀ ਤੇ ਜਿਹੜਾ ਮਿੱਲਾਂ ਚੱਲਣ ਦੀ ਤਰੀਕ ਵੀ ਤੈਅ ਕਰ ਦਿੱਤੀ ਸੀ ਕਿ 25 ਤਰੀਕ ਨੂੰ ਮਿੱਲਾਂ ਚੱਲਣਗੀਆਂ 11ਵੇਂ ਮਹੀਨੇ ਨੂੰ। ਸੋ ਅੱਜ ਦੇਖੋ 7 ਤਰੀਕ ਹੋ ਗਈ ਹੈ, ਮਿੱਲਾਂ ਕਦੋਂ ਚੱਲਣੀਆਂ, ਭਾਅ ਕਦੋਂ ਨਿਸ਼ਚਿਤ ਹੋਣਾ, ਨੋਟੀਫਿਕੇਸ਼ਨ ਕਦੋਂ ਹੋਣਾ, ਸ਼ੂਗਰ ਕੈਨ ਕੰਟਰੋਲ ਬੋਰਡ ਦੀ ਮੀਟਿੰਗ ਕਦੋਂ ਹੋਣੀ ਹੈ? ਸੋ ਸਾਰਾ ਕੁਝ ਪੈਂਡਿੰਗ ਪਿਆ। ਸਰਕਾਰ ਤੇ ਰੁੱਝੀ ਹੋਈ ਹੈ ਜਿਮਨੀ ਚੋਣਾਂ ਦੇ ਵਿੱਚ, ਜ਼ੋਰ ਤਾਂ ਸਾਰਾ ਉਧਰ ਲੱਗਾ ਹੋਇਆ ਤੇ ਜਿਹੜਾ ਡਿਵਰਸੀਫਿਕੇਸ਼ਨ ਵਾਲੇ ਕਿਸਾਨ ਆ, ਇੱਕ ਪਾਸੇ ਕਹਿੰਦੇ ਝੋਨਾ ਨਾ ਲਾਓ, ਨਾੜ ਨੂੰ ਅੱਗ ਲੱਗਦੀ, ਧੂੰਆਂ ਹੁੰਦਾ। ਜੇ ਕਿਸਾਨ ਗੰਨਾ ਬੀਜਦਾ ਆ, ਉਹਨੂੰ ਉਹਦੀ ਪੇਮੈਂਟ ਨਹੀਂ ਮਿਲਦੀ 2-2 ਸਾਲਾਂ ਦੀ। ਆਹ 27 ਕਰੋੜ ਰੁਪਈਆ ਹਾਲੇ 3 ਸਾਲਾਂ ਦਾ ਪਿਆ ਜੀ ਫਗਵਾੜੇ ਮਿਲ ਦਾ, ਉਹ ਨਹੀਂ ਦਿੱਤਾ। ਸੋ ਕਹਿਣ ਤੋਂ ਭਾਵ ਹੈਗਾ, ਨਾ ਰੇਟ ਨਿਸ਼ਚਿਤ ਕਰਨ, ਨਾ ਮਿੱਲਾਂ ਚਲਾਉਣ ਦੀ ਤਰੀਕ ਜਿਹੜੀ ਨਿਸ਼ਚਿਤ ਕਰਨ, ਨਾ ਜਿਹੜਾ ਗੰਨੇ ਦਾ ਪੂਰਾ ਭਾਅ ਦੇਣ। ਸੋ ਕਹਿਣ ਤੋਂ ਭਾਵ ਹੈਗਾ, ਇੱਕ ਸਾਡੀ ਵੱਡੀ ਤੇ ਅਹਿਮ ਮੰਗ ਹੋ ਰਿਹਾ, ਉਹਦੇ ਵਿੱਚ ਇਹ ਹੈਗਾ ਕਿ ਅਸੀਂ ਇੱਕ ਕਾਊਂਟਰ ਤੇ ਇੱਕ ਪੇਮੈਂਟ ਲੈਣੀ ਆ। ਜਿੱਦਾਂ ਸਹਿਕਾਰੀ ਮਿੱਲਾਂ ਨੂੰ 401 ਰੁਪਈਆ ਪਿਛਲੀ ਵਾਰੀ ਸਰਕਾਰ ਨੇ ਇੱਕ ਕਾਊਂਟਰ ਤੇ ਇੱਕ ਪੇਮੈਂਟ ਦਿੱਤੀ ਸੀ, ਇਕੱਠਾ ਕਰਕੇ ਦਿੱਤਾ। ਪਰ ਜਿਹੜੀਆਂ ਪ੍ਰਾਈਵੇਟ ਮਿੱਲਾਂ ਦਾ ਤੇ ਸਰਕਾਰ ਦਾ ਫਰਕ ਆ, ਉਹ ਆਪਣਾ ਫਰਕ ਆਪਸ ਵਿੱਚ ਕੱਢਣ। ਜਿਹੜੀ ਸਬਸਿਡੀ ਦੇਣੀ ਉਹ ਪ੍ਰਾਈਵੇਟ ਮਿੱਲਾਂ ਨੂੰ ਦੇਣ, ਮਿੱਲਾਂ ਦੇ ਕਾਊਂਟਰ ਤੋਂ ਜਿਹੜੀ ਸਾਨੂੰ ਪੇਮੈਂਟ ਜਿਹੜੀ ਹੈ ਪੂਰੀ ਜਿਹੜੀ ਹੈ ਮਿਲੇ। ਇਹ ਸਾਡੀਆਂ ਅੱਜ ਅਹਿਮ ਮੰਗਾਂ ਆ। ਸੋ ਅੱਜ ਮਾਝੇ ਦੀਆਂ ਤੇ ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨੇ ਕੱਲ੍ਹ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਇਹ ਫੈਸਲਾ ਕੀਤਾ ਸੀ ਵੀ ਅੱਜ ਜਿਹੜੇ ਬਹੁਤ ਸਾਰੇ ਜ਼ਿਲ੍ਹੇ ਆ ਜਿਹੜੇ ਗੰਨੇ ਨਾਲ ਸੰਬੰਧਿਤ ਆ, ਗੰਨੇ ਦੀਆਂ ਬੈਲਟਾਂ ਆ, ਉਹਨਾਂ ਦੇ ਵਿੱਚ ਜਾ ਕੇ ਸੰਬੰਧਿਤ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦੇਵਾਂਗੇ ਅਸੀਂ ਤੇ ਨਾਲ ਆਪਦੇ ਅੱਜ ਐਸਐਸਪੀ ਨੂੰ ਵੀ ਮੰਗ ਪੱਤਰ ਦੇਣਾ। ਮੁੜ ਕੇ ਗੱਲ ਇਹ ਹੋ ਜਾਂਦੀ ਹੈ, ਜਦੋਂ ਫਿਰ ਅਸੀਂ ਧਰਨਾ ਲਾਉਣ ਦੀ ਗੱਲ ਕਰਦੇ ਹਾਂ, ਮਹੀਨਾ ਮਹੀਨਾ ਪਹਿਲਾਂ ਲੈ ਕੇ ਅਸੀਂ ਮੰਗਾਂ ਲੈ ਕੇ ਤੁਰੇ ਫਿਰਦੇ ਹਾਂ, ਕੋਈ ਮੀਟਿੰਗ ਨਹੀਂ ਕਰਾਉਂਦਾ, ਤੇ ਜਦੋਂ ਧਰਨੇ ਦੀ ਗੱਲ ਆਉਂਦੀ ਹੈ ਤੇ ਫਿਰ ਉਹਨੂੰ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਫਿਰ ਲੋਕਾਂ ਨੂੰ ਪਰੇਸ਼ਾਨੀ ਦੀ ਗੱਲ ਕਰਦੇ ਆ। ਅਸੀਂ ਅੱਜ ਹੀ ਉਹਨਾਂ ਨੂੰ ਅਗਾਹ ਕਰਾਉਣਾ ਚਾਹੁੰਦੇ ਕਿ ਸਾਡੇ ਮਸਲੇ ਦਾ ਹੱਲ ਕਰਾਓ, ਨਹੀਂ ਤੇ ਅਸੀਂ ਜਿਹੜੇ ਆਉਣ ਵਾਲੇ ਦਿੱਤੇ ਹੋਏ ਪ੍ਰੋਗਰਾਮ ਆ ਸਾਡੇ, ਹੁਣ ਇਹਨਾਂ ਜਥੇਬੰਦੀਆਂ ਵੱਲੋਂ 17 ਤਰੀਕ ਨੂੰ, ਜੇ ਤੇ 15 ਤੱਕ ਕੋਈ ਹੱਲ ਹੋ ਜਾਂਦਾ ਹੈ ਤੇ ਠੀਕ ਆ, ਨਹੀਂ ਤਾਂ 17 ਤਰੀਕ ਨੂੰ, 17 ਨਵੰਬਰ ਨੂੰ ਜਿਹੜੇ ਗੰਨਾ ਖੇਤਰ ਦੇ ਜਿੰਨੇ ਵੀ ਇਲਾਕੇ ਆ, ਮਾਝੇ ਤੇ ਦੁਆਬੇ ਦੇ ਜਿੰਨੇ ਵੀ ਜ਼ਿਲ੍ਹੇ ਆ, ਉਹਨਾਂ ਦੇ ਡੀਸੀ ਦਫ਼ਤਰਾਂ ਦੇ ਮੂਹਰੇ 11 ਤੋਂ 2 ਵਜੇ ਤੱਕ ਜਿਹੜੇ ਰੋਸ ਪ੍ਰਦਰਸ਼ਨ ਕਰਾਂਗੇ। ਅਗਰ ਸਰਕਾਰ ਫੇਰ ਵੀ ਨਾ ਜਾਗੀ, ਅਗਰ ਸਾਡੇ ਪ੍ਰਸ਼ਾਸਨ ਨੇ ਉੱਤੇ ਸਾਡੀ ਕੋਈ ਮੀਟਿੰਗ ਨਾ ਕਰਾਈ, ਸਾਡੇ ਮਸਲੇ ਨਾ ਹੱਲ ਹੋਏ, ਫਿਰ ਅਸੀਂ 21 ਤਰੀਕ ਨੂੰ ਜਿਹੜੇ ਆ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਉਹ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਊਗੀ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।